ਹਾਂ, ਮੈਂ doctor Baljit Singh, D H O Sangrur.
Sir, ਅੱਜ ਰੇਡ ਕੀਤੀ ਹੈ ਜੀ, ਕਿੱਥੇ ਕੀਤੀ ਹੈ ਤੇ ਕੀ?
ਹਾਂ, ਅੱਜ ਇੱਥੇ ਭਵਾਨੀਗੜ੍ਹ ਦੇ ਕੋਲ ਸਾਨੂੰ ਇੱਕ ਸੂਚਨਾ ਮਿਲੀ ਸੀ ਵੀ ਇੱਥੇ ਸਰਫ ਦੇ ਨਾਂ ਦੀ ਇੱਕ ਫੈਕਟਰੀ ਆ, ਸਰਫ ਤਿਆਰ ਕਰਦੇ ਨੇ ਤੇ ਅੰਦਰ ਉਹ ਘੀ ਦਾ ਕਾਰੋਬਾਰ ਕਰ ਰਹੇ ਨੇ। ਤੇ ਅਸੀਂ ਜਦੋਂ ਇੱਥੇ ਆ ਕੇ ਦੇਖਿਆ ਤਾਂ ਇੱਥੇ ਇਹਨਾਂ ਕੋਲੇ ਕੋਈ ਫੂਡ ਲਾਇਸੈਂਸ ਨਹੀਂ ਸੀ, ਇੱਥੇ ਕੁਝ ਵੀ ਹੈ ਨਹੀਂ ਸੀ। ਇੱਥੇ ਸਾਨੂੰ ਕਾਫੀ ਵੱਡੀ ਮਿਕਦਾਰ ਦੇ ਵਿੱਚ ਅਲੱਗ-ਅਲੱਗ ਬ੍ਰਾਂਡ ਦਾ ਘੀ ਮਿਲਿਆ ਤੇ ਰਿਫਾਈਨਡ ਵੀ ਮਿਲਿਆ, ਤੇ ਅਸੀਂ ਉੱਥੇ ਉਹਦੇ ਵਿੱਚੋਂ ਤਕਰੀਬਨ ਛੇ ਸੱਤ ਸੈਂਪਲ ਲੈ ਲਏ ਨੇ।
ਸਰ ਕੀ
ਘਿਓ ਕਿਹੜੇ ਕਿਹੜੇ ਮਾਰਕੇ ਦਾ ਮਿਲਿਆ ਸਰ ਇਹ 'ਚ?
ਇਹ ਤੇ ਮਾਰਕਾ ਸੀ ਦੀਪ, ਡੇਰੀ ਟਰੀਟ, ਸਨਲਾਈਟ, ਗੋਪਾਨ ਤੇ ਐਦਾਂ ਕਰਕੇ ਅਲੱਗ-ਅਲੱਗ ਬ੍ਰਾਂਡ ਦੇ ਵਿੱਚ ਇਹ ਘੀ ਤਿਆਰ ਕਰ ਰਹੇ ਸੀ।
ਕੀ ਲੱਗਦਾ ਸਰ, ਇਹ duplicate ਘਿਓ ਹੈ ਜਾਂ ਇਹ ਜਾਲੀ ਤੌਰ ਤੇ ਤਿਆਰ ਕੀਤਾ ਜਾਂਦਾ, ਕੀ ਹੈ ਇਹ?
ਨਹੀਂ, ਇਹ ਘੀ ਇੱਥੇ ਹੀ ਤਿਆਰ ਕਰ ਰਹੇ ਸੀ, ਇਹ ਸਾਡੇ ਸਾਹਮਣੇ ਹੀ। ਅਸੀਂ ਹੁਣ ਇੱਥੇ ਆ ਕੇ ਜਦੋਂ ਦੇਖਿਆ ਤਾਂ ਰਿਫਾਈਨਡ ਦੇ ਵਿੱਚ ਕੁਝ ਪਰਫਿਊਮ, ਕੁਝ ਰੰਗ ਵਗੈਰਾ ਪਾ ਕੇ ਉਹ ਤਿਆਰ ਕਰ ਰਹੇ ਸੀ।
ਸਰ, ਜਿਵੇਂ ਸਰਫ ਦੀ ਫੈਕਟਰੀ ਹੈ, ਕੀ ਇੱਥੇ ਘਿਓ ਤਿਆਰ ਕੀਤਾ ਜਾ ਸਕਦਾ ਹੈ?
ਬਿਲਕੁਲ ਵੀ ਹੈ ਨਹੀਂ, ਬਿਲਕੁਲ ਵੀ ਨਹੀਂ। ਬਾਹਰ ਵੀ ਕੋਈ ਇਹਨਾਂ ਦਾ ਕੋਈ ਕੰਪਨੀ ਦਾ ਕੋਈ ਜਾਂ ਫੈਕਟਰੀ ਦਾ ਕੋਈ ਨਾਮ ਵਗੈਰਾ, ਕੋਈ ਬੋਰਡ ਕੁਛ ਨਹੀਂ ਲੱਗਿਆ ਹੋਇਆ ਤੇ ਨਾ ਹੀ ਇਹ ਸਾਨੂੰ ਆਪਣਾ ਕੋਈ ਫੂਡ ਲਾਇਸੈਂਸ ਪੇਸ਼ ਕਰ ਸਕੇ ਨੇ।
ਮਾਲਕ ਮੌਕੇ 'ਤੇ ਮੌਜੂਦ ਸਾਨੂੰ ਮਿਲੇ ਨੇ ਸਰ ਕਿ ਜਾਂ ਕਰਮਚਾਰੀ?
ਨਹੀਂ, ਮਾਲਕ ਅਸੀਂ ਉਹਨੂੰ ਬਾਰ-ਬਾਰ ਫੋਨ ਤੇ ਕੰਟੈਕਟ ਕੀਤਾ, ਉਹ ਆਉਣ ਤੋਂ ਤਕਰੀਬਨ ਰਿਫਿਊਜ਼ ਹੀ ਕਰ ਗਿਆ।
ਸਰ, ਹੁਣ ਤੱਕ ਕੀ ਕੀ ਕੁਆਂਟੀਟੀ ਹੈ ਜੀ, ਕਿੰਨੇ ਕਿੰਨਾ ਕੀ ਕੀ ਦੱਸ ਸਕਦੇ ਹੋ?
ਹਾਂ, ਤਕਰੀਬਨ ਸੱਤ ਸੌ ਸੱਤ ਸੌ ਲੀਟਰ ਦੇ ਕਰੀਬ ਟੋਟਲ ਘੀ ਇੱਥੇ ਸਾਨੂੰ ਮਿਲਿਆ ਤੇ ਉਹਦੇ ਵਿੱਚ ਕਾਫੀ ਰਿਫਾਈਨਡ ਵੀ ਸਾਨੂੰ ਮਿਲਿਆ ਤੇ ਬਨਸਪਤੀ ਘੀ ਜਿਹੜਾ ਸੀ ਉਹ ਵੀ ਮਿਲਿਆ।
ਟੋਟਲ ਸਰ, ਹੁਣ ਤੁਸੀਂ ਇਹਨੂੰ ਡਿਸਟਰੋਏ ਕਰਾਓਗੇ ਜਾਂ ਆਪਣੇ ਕਸਟਡੀ ਚ ਲਾਓਗੇ ਇਸ ਨੂੰ?
ਨਹੀਂ, ਇਹਨੂੰ ਅਸੀਂ ਸਾਰਾ ਸੀਲ ਕਰਕੇ ਜਾਵਾਂਗੇ ਤੇ ਸੈਂਪਲਿੰਗ ਕਰਤੀ, ਸੈਂਪਲਿੰਗ ਅਸੀਂ ਸਾਡੀ ਖਰੜ ਲੈਬ ਦੇ ਵਿੱਚ ਭੇਜਾਂਗੇ। ਜਿੱਦਾਂ ਰਿਪੋਰਟ ਆਊਗੀ, ਉਸ ਤੋਂ ਬਾਅਦ ਲੀਗਲ ਕਾਰਵਾਈ ਜਿਹੜੀ ਕੋਈ ਬਣੂਗੀ ਉਹ ਕਰਦੀ।
ਸਰ, ਜੇ ਕੱਲ੍ਹ ਨੂੰ
ਉਦੋਂ ਤੱਕ ਸਰ ਇਹ ਫੈਕਟਰੀ ਸੀਲ ਹੈ ਜੀ ਉਦੋਂ ਤੱਕ ਇਹ ਜਿਹੜੀ?
ਹਾਂ, ਬਿਲਕੁਲ ਬਿਲਕੁਲ, ਜਦੋਂ ਤੱਕ ਰਿਪੋਰਟ ਨਹੀਂ ਆਉਂਦੀ ਉਦੋਂ ਤੱਕ ਅਸੀਂ ਇਹਨੂੰ ਸੀਲ ਕਰਕੇ ਜਾਵਾਂਗੇ।
ਸਰ, ਜੇ ਚੁੱਪ ਚਪੀਤੇ ਕਈ ਵਾਰ ਕੱਲ੍ਹ ਨੂੰ ਕੋਈ ਸ- ਕੋਈ ਜਿਵੇਂ ਸੀਲ ਵਗੈਰਾ ਤੋੜ ਕੇ ਜਾਂ ਕਈ ਵਾਰ ਡਿਸਟਰੋਏ ਕਰ ਦੇਣ ਜਾਂ ਹੋਰ ਖਤਮ ਕਰ ਲਈ, ਕੋਈ ਇਹੋ ਜਿਹਾ ਵੀ ਰੱਖੋਗੇ ਨਿਗਰਾਨੀ ਵਗੈਰਾ ਜਾਂ ਦੁਬਾਰਾ ਨਾ ਤਿਆਰ ਕਰਨ ਲੱਗਣੀ?
ਹੂੰ ਨਹੀਂ ਨਹੀਂ ਨਹੀਂ, ਉਹ ਸਾਡੀ ਇੱਥੇ ਜਦੋਂ ਸੀਲ ਲੱਗ ਗਈ, ਉਹਦੇ ਉੱਤੇ ਇੱਕ ਨੋਟਿਸ ਵੀ ਲਗਾ ਕੇ ਜਾਵਾਂਗੇ। ਉਹ ਫਿਰ ਫੈਕਟਰੀ ਮਾਲਕ ਜਿਹੜਾ ਆਪ ਰਿਸਪੌਂਸੀਬਲ ਹੋਊਗਾ ਉਹਦੇ ਤੇ।
ਸਰ, ਤੁਹਾਨੂੰ ਕਿੰਨੇ ਕੁ ਚਿਰ ਤੋਂ ਲੱਗੇ ਵੀ ਫੈਕਟਰੀ ਚੱਲ ਰਹੀ, ਤੁਹਾਨੂੰ ਪਤਾ ਲੱਗਿਆ ਹੋਇਆ ਵੀ ਮਾੜਾ ਮੋਟਾ ਜਿਹਾ?
ਸਾਨੂੰ ਇੱਕ ਦੋ ਦਿਨਾਂ ਤੋਂ ਹੀ ਪਤਾ ਲੱਗਿਆ ਸੀ ਵੀ ਫੈਕਟਰੀ ਚੱਲ ਰਹੀ ਹੈ ਤੇ ਅਸੀਂ ਅਚਾਨਕ ਇਸ ਕਰਕੇ ਵਿਜ਼ਿਟ ਕੀਤਾ ਇੱਥੇ।
ਕੋਈ ਨਾਮ ਦਾ ਪਤਾ ਲੱਗਿਆ ਜੀ, ਫੈਕਟਰੀ ਦੇ ਮਾਲਕ ਦਾ ਨਾਮ?
ਮਾਲਕ ਦਾ
ਹਾਂ, ਉਹਦਾ ਮਾਲਕ ਦਾ ਨਾਂ ਹੈ ਜਿੰਮੀ ਗਰਗ ਤੇ ਉਹ ਮਾਨਸ ਇਹ ਮਾਨਸਾ ਨੂੰ ਬਿਲੋਂਗ ਕਰਦਾ ਹੈ।
ਕਿੱਥੋਂ ਹੈ ਜੀ, ਇਹ ਕਿੱਥੋਂ ਬਲੌਕ ਕਰਦੇ?
ਤੇ ਸਰ ਹੁਣ ਤੁਹਾਡੇ
ਹਾਂ, ਬਿਲਕੁਲ, ਅਸੀਂ ਇਹ ਸਾਰਾ ਰਿਪੋਰਟ ਬਣਾ ਕੇ ਭੇਜਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।